ਪੈਲਸ ਦੇ ਵਿੱਚ DJ ਲੈ ਕੇ ਗਈ ਡੀਜੇ ਵਾਲੇ ਬਾਬੂ ਦਾ ਮੋਟਰਸਾਈਕਲ ਹੋਇਆ ਚੋਰੀ, ਤਸਵੀਰਾਂ cctv ਦੇ ਵਿੱਚ ਹੋਈਆਂ ਕੈਦ। ਜਾਣਕਾਰੀ ਮੁਤਾਬਕ ਤਸਵੀਰਾਂ ਜਲਾਲਾਬਾਦ ਦੇ ਇੱਕ ਮੈਰਿਜ ਪੈਲਸ ਤੋਂ ਸਾਹਮਣੇ ਆਈਆਂ ਨੇ, ਜਿੱਥੇ ਡੀਜੇ ਦਾ ਕੰਮ ਕਰਨ ਵਾਲੇ ਇੱਕ ਸ਼ਖਸ ਦਾ ਮੋਟਰਸਾਈਕਲ ਚੋਰੀ ਹੋ ਗਿਆ। ਇਹ ਤਸਵੀਰਾਂ cctv ਦੇ ਵਿੱਚ ਕੈਦ ਹੋ ਗਈਆਂ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਦੋ ਲੋਕ ਮੈਰਿਜ ਪੈਲਸ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਪਹਿਲਾਂ ਉੱਥੇ ਲੱਗੀਆਂ ਸਟਾਲਾਂ ਤੇ ਖਾਂਦੇ ਪੀਂਦੇ ਨੇ ਅਤੇ ਉਸ ਤੋਂ ਬਾਅਦ ਮੌਕਾ ਵੇਖ ਪੈਲਸ ਦੀ ਬੈਕ ਸਾਈਡ ਖੜੇ ਮੋਟਰਸਾਈਕਲ ਨੂੰ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਮੋਟਰਸਾਈਕਲ ਦੇ ਮਾਲਕ ਦਾ ਕਹਿਣਾ ਹੈ ਕਿ ਉਸ ਨੇ ਨਵਾਂ ਹੀ ਮੋਟਰਸਾਈਕਲ ਖਰੀਦਿਆ ਸੀ ਅਤੇ ਉਸ ਦਾ ਮੋਟਰਸਾਈਕਲ ਹਲੇ ਬਿੱਲਾਂ ਤੇ ਸੀ ਅਤੇ ਜਦ ਉਸ ਦੇ ਵੱਲੋਂ ਆਪਣਾ ਮੋਟਰਸਾਈਕਲ ਪੈਲਸ ਦੇ ਵਿੱਚ ਪਾਰਕ ਕਰਨ ਤੋਂ ਬਾਅਦ ਪ੍ਰੋਗਰਾਮ ਅਟੈਂਡ ਕੀਤਾ ਗਿਆ ਤੇ ਵਾਪਸੀ ਤੇ ਉਸਨੇ ਦੇਖਿਆ ਤਾਂ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ। cctv ਤਸਵੀਰਾਂ ਖੰਗਾਲਣ ਤੇ ਪਤਾ ਲੱਗਿਆ ਕਿ ਦੋ ਲੋਕਾਂ ਦੇ ਵੱਲੋਂ ਪੈਲਸ ਵਿੱਚ ਦਾਖਲ ਹੋ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਲੈਣਗੇ।
ਮੇਰਾ ਨਾਮ ਜੀ ਸਾਜਨ ਸਿੰਘ ਮੇਰਾ ਨਾਮ ਹੈ, ਮੰਡੀ ਪੰਜੇ ਕੇ ਤੋਂ। ਤੇ ਸਾਡਾ ਫੰਕਸ਼ਨ ਸੀ ਜਨਤਾ ਭਵਨ, ਬਾਹਮਣੀ ਰੋਡ ਤੇ ਪੈਲਸ ਹੈ ਨਾ, ਉੱਥੇ ਸੀ ਫੰਕਸ਼ਨ।
ਹੂੰ
ਤੇ ਅਸੀਂ ਬੈਕ ਸਾਈਡ ਜਿੱਥੇ ਉਹਨਾਂ ਦੀ ਦੂਸਰਾ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਖਿਲਾਰਤਾ। ਜਦੋਂ ਸਮਾਪਤ ਹੋਇਆ ਫੰਕਸ਼ਨ, ਅਸੀਂ ਮੋਟਰਸਾਈਕਲ ਦੇਖਣ ਗਏ, ਸਾਡਾ ਮੋਟਰਸਾਈਕਲ ਹੈ ਨਹੀਂ। ਜੇ ਬਾਹਰੋਂ ਚੋਰੀ ਹੋਇਆ ਹੋਵੇ ਫਿਰ ਤਾਂ ਵੀਰੇ ਚਲੋ ਅਸੀਂ ਮੰਨਦੇ ਹਾਂ, ਸਾਡੀ ਜ਼ਿੰਮੇਵਾਰੀ ਹੈ।
ਹੂੰ
ਅੰਦਰ ਪੈਲਸ ਦੇ ਹਾਲ ਦੇ ਅੰਦਰ ਬੈਕ ਸਾਈਡ ਪਾਰਕਿੰਗ ਦੇ ਵਿੱਚ ਲਾਉਣ ਦੇ ਬਾਵਜੂਦ ਸਾਡਾ ਮੋਟਰਸਾਈਕਲ ਚੋਰੀ ਹੋ ਗਿਆ।
ਨਹੀਂ ਤੇ ਉੱਥੇ ਪਹਿਰੇਦਾਰ ਵਗੈਰਾ ਪਾਰਕਿੰਗ 'ਚ ਕੋਈ ਡਿਊਟੀ?
ਕੋਲੇ ਹੀ ਸੀ, ਕੋਲੇ ਹੀ ਸੀ। ਉਹ ਤਾਂ ਐਂ ਲੱਗੇ ਫਿਰਦੇ ਨੇ ਜਿਵੇਂ ਇਨਵਾਈਟਡ ਹੁੰਦੇ ਨੇ ਵਿਆਹ ਤੇ, ਜਿਵੇਂ ਸੱਦਿਆ ਹੁੰਦਾ ਵਿਆਹ ਤੇ, ਐਂ ਖਾਂਦੇ ਪੀਂਦੇ ਫਿਰਦੇ ਨੇ, ਚਾਹ ਪਾਣੀ ਪੀਂਦੇ ਫਿਰਦੇ ਨੇ।
ਅੱਛਾ, ਹਾਂ ਹਾਂ। ਕੌਣ ਲੋਕ ਸੀ ਇਹ?
ਉਹ ਦੋ ਮੁੰਡੇ ਜਿੰਨਾ ਚੋਰੀ ਸਾਡਾ ਮੋਟਰਸਾਈਕਲ ਲੈ ਕੇ ਗਏ ਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਦੋ ਮੁੰਡੇ ਲੈ ਗਏ?
ਉਹ ਅਸੀਂ ਕੈਮਰੇ ਦੇ ਵਿੱਚ ਵੀਡੀਓ ਵੇਖੀ ਸੀ।
ਅੱਛਾ, ਠੀਕ ਹੈ।
ਹਾਂਜੀ।
ਕਿਹੜਾ ਮੋਟਰਸਾਈਕਲ ਸੀਗਾ?
ਡੀਲੈਕਸ।
ਇਹ ਕਿਸ ਦਿਨ ਦੀ ਗੱਲ ਹੈ?
ਇਹ ਕੱਲ੍ਹ ਦੀ।
ਕਿੰਨੇ ਵਜੇ?
ਕੱਲ੍ਹ ਟਾਈਮ ਸੀ ਤੇ 2:57 ਤੇ ਅਸੀਂ ਵੀਡੀਓ 'ਚ ਦੇਖਿਆ ਸੀ ਵੀ ਲੈ ਕੇ ਚੱਲਿਆ ਮੁੰਡਾ ਮੋਟਰਸਾਈਕਲ।
ਹੂੰ, ਲੈ ਕੇ ਚੱਲੇ।
ਹਾਂਜੀ।
ਅੱਛਾ, ਤੁਸੀਂ ਕੀ ਪੈਲਸ 'ਚ ਕਿਵੇਂ ਗਏ ਸੀ ਤੁਸੀਂ?
ਤੇ
ਕੋਈ ਫੰਕਸ਼ਨ ਸੀ?
ਸਾਡਾ ਫੰਕਸ਼ਨ ਸੀ, ਸਾਡਾ DJ ਲੱਗਿਆ ਸੀ।
ਅੱਛਾ, ਡੀਜੇ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ। ਪਹਿਲਾ ਫੰਕਸ਼ਨ ਸੀ ਉਹਨਾਂ ਦਾ ਘਰ ਦੇ ਵਿੱਚ, ਤੇ ਬਾਰਿਸ਼ ਦੇ ਮਾਹੌਲ ਕਾਰਨ ਉਹਨਾਂ ਫਿਰ ਮੌਕੇ ਤੇ ਪੈਲਸ ਕਰ ਲਈ।
ਹੂੰ ਹੂੰ
ਪੈਲਸ ਦੇ ਵਿੱਚ ਸਾਡਾ ਫੰਕਸ਼ਨ ਲੱਗਿਆ ਤੇ ਅਸੀਂ ਮੋਟਰਸਾਈਕਲ ਤੇ ਗੱਡੀ ਤੇ ਲੈ ਕੇ ਆਏ ਡੀਜੇ, ਤੇ ਮੋਟਰਸਾਈਕਲ ਤੇ ਇੱਕ ਮੁੰਡਾ ਸੀ ਕਿ ਚੱਲ ਲੋੜ ਹੀ ਪੈ ਜਾਂਦੀ ਏ, ਤੇ ਮੋਟਰਸਾਈਕਲ ਖਿਲਾਰਿਆ, ਸਾਡਾ ਮੋਟਰਸਾਈਕਲ ਹੈ ਨਹੀਂ ਉੱਥੇ।
ਹੂੰ।
2:57 ਤੇ ਜਦੋਂ ਦੇਖਿਆ ਵੀਡੀਓ ਦੇ ਵਿੱਚ ਤੇ ਮੋਟਰਸਾਈਕਲ ਮੁੰਡਾ ਲੈ ਗਿਆ।
ਨੰਬਰ ਹੈਗਾ ਮੋਟਰਸਾਈਕਲ ਦਾ?
ਹਾਂਜੀ, ਬਿੱਲ ਹੈਗੇ ਆ, ਨਵਾਂ ਹੀ ਹੈ ਮੋਟਰਸਾਈਕਲ, ਬਿੱਲਾਂ ਤੇ ਹੈ।
ਬਿੱਲਾਂ ਤੇ? ਅੱਛਾ, ਹੁਣੇ ਲਿਆ ਕਿਤੇ?
ਹਾਂਜੀ ਹਾਂਜੀ।
ਅੱਛਾ, ਤੇ ਕੀ ਹੁਣ ਅਪੀਲ ਕੀ ਕਰਨਾ ਚਾਹੋਗੇ ਵੀਡੀਓ ਰਾਹੀਂ?
ਅਸੀਂ ਤੇ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜ਼ਿੰਮੇਵਾਰੀ ਤਾਂ ਪੈਲਸ ਦੀ ਹੈ ਸਹੀ, ਜਿਹੜੀ ਸਹੀ ਜ਼ਿੰਮੇਵਾਰੀ ਹੈ ਨਾ ਉਹ ਪੈਲਸ ਦੀ, ਜਨਤਾ ਭਵਨ ਜਿਹੜਾ ਬਾਹਮਣੀ ਰੋਡ ਤੇ ਹੈ ਨਾ, ਜਨਤਾ ਭਵਨ ਪੈਲਸ, ਉਹਨਾਂ ਦੀ ਜ਼ਿੰਮੇਵਾਰੀ ਹੈ ਸਹੀ ਤਾਂ।
ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ?
ਹਾਂਜੀ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਸਾਡੀ ਗੱਲ ਹੀ ਨਹੀਂ ਸੁਣੀ।
ਅੱਛਾ, ਪੈਲਸ ਵਾਲਿਆਂ ਨੇ ਗੱਲ ਨਹੀਂ ਸੁਣੀ?
ਗੱਲ ਸੁਣੀ।
ਹੁਣ ਕੀ ਮੰਗ ਕੀ ਕਰਦੇ ਹੋ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਤੇ ਪੈਲਸ ਵਾਲੇ ਰਲ ਮਿਲ ਕੇ ਸਾਡਾ ਮੋਟਰਸਾਈਕਲ ਲਵਾ ਦੇਣ, ਅਸੀਂ ਮਾੜੇ ਬੰਦੇ ਹਾਂ ਤੇ ਹੋਰ ਤਾਂ ਅਸੀਂ ਕੋਈ।
ਡੀਜੇ ਦਾ ਕੰਮ ਕਰਦੇ ਹੋ? ਕਿੱਥੇ ਰਹਿੰਦੇ ਹੋ?
ਪੰਜੇ ਕੇ ਪਿੰਡ।
ਕੀ ਨਾਂ ਹੈ?
ਸਾਜਨ।
ਠੀਕ। ਸਰ, ਕੱਲ ਇੱਕ ਪੈਲਸ ਦੇ ਅੰਦਰ ਪਾਰਕਿੰਗ ਦੇ ਵਿੱਚੋਂ ਮੋਟਰਸਾਈਕਲ ਚੋਰੀ ਹੋ ਗਿਆ, ਇਹੋ ਜਿਹੇ ਕੇਸਾਂ 'ਚ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ, ਉਹਦੇ ਵਿੱਚ ਵੀ ਸਾਡਾ ਟਰੈਪ ਚੱਲ ਰਿਹਾ, ਐਸਐਚਓ ਸਾਹਿਬ ਨੇ ਟਰੈਪ ਲਗਾਇਆ। ਬੜੀ ਜਲਦੀ ਅਸੀਂ ਉਹਦੇ ਵਿੱਚ ਵੀ ਤੁਹਾਨੂੰ ਸਫਲਤਾ ਦੀ ਕੋਈ ਵਧੀਆ ਜਾਣਕਾਰੀ ਦੇਵਾਂਗੇ।